किसी का यहाँ से हम आगे की तरफ चल रहे थे, ट्रक जो मेरे वाली साइड में बैठी थी, अगर मेरी साइड मेरे वाली साइड इसने मारा और अगर ये जोर से मारता तो मैं मर जाता था।
मैडम, क्या कहना चाहते हैं, कैसे हादसा हो गया? हाँ हाँ हाँ
तो आप देख लो, अभी तक पुलिस नहीं आई है मौका पर, तो अभी तक पुलिस को तो आना चाहिए था मौका पर। और ऊपर से ये पंजाब वाले हमारे पर हंस रहे हैं कि हम जो है हिमाचल से हैं, तो ये हंस रहे हैं कि हमारा कुछ नहीं जाएगा।
आप कहाँ एक्सीडेंट हुए को कितना टाइम हो गया मैम?
अभी हुए पाँच दस मिनट।
तो आप कहाँ से आ रहे थे?
अभी हम चंडीगढ़ से आ रहे थे, हमने जाना देहरा।
जाना कहाँ है आपने? देहरा।
ਪੈ ਗਈ ਬਾਈ, ਚੜ ਗਈ ਉਹ ਤਾਂ ਲਾਈਵ।
ਸਰ, ਕਿੱਦਾਂ ਹਾਦਸਾ ਹੋਇਆ? ਪਹਿਲਾਂ ਆਪਣਾ ਨਾਮ ਬੋਲਿਓ।
ਮੇਰਾ ਨਾਮ ਨਰਿੰਦਰ ਸਿੰਘ ਜੀ, ਪਿੰਡ ਲਹਿੜੀ। ਭਾਜੀ, ਮੈਂ ਸਿੱਧਾ ਜਾ ਰਿਹਾ ਤਾਂ ਮੋਹਰੇ ਮੇਰਾ ਟਰੈਕਟਰ ਦਾ, ਮੈਂ ਗੱਡੀ ਰੋਕੀ ਦੀ ਆਪਣੀ ਤੇ ਕਾਰ ਵਾਲੇ ਪਿੱਛੇ ਦੇ ਸਪੀਡ ਨਾਲ ਆਏ, ਆ ਕੇ ਇਹਨ ਗੱਡੀ ਇਹਦਾ ਰਗੜਦੀ ਸਾਰੀ, ਅੱਗੇ ਨੂੰ ਕਰਦੇ ਭੰਨਦੀ। ਮੈਂ ਗੱਡੀ ਖੜੀ ਗੱਡੀ 'ਚ ਮਾਰੀ ਜੀ ਨਹੀਂ, ਪਿੱਛੇ ਦੇ ਆ ਕੇ ਇਹਨੀ ਗੱਡੀ ਰਗੜਦੀ। ਕਹਿੰਦੇ ਵੀ ਗੱਡੀ ਇੱਥੇ ਖੜੀ ਸੀ ਸਾਡੀ, ਵੀ ਤੂੰ ਇਹ ਪਿੱਛੇ ਤੇ ਮਾਰੀ। ਇਹ ਦੇਖੋ, ਪਿੱਛੇ ਤੇ ਗੱਡੀ ਵੱਜੀ ਵੀ ਲੱਗਦੀ ਹੈ। ਇਹ ਗੱਡੀ ਅੱਗੇ ਨੂੰ ਹੀ ਨਹੀਂ, ਅੱਗੇ ਨੂੰ ਤੁਰੀ ਵੀ ਗੱਡੀ ਵੱਜਦੇ ਸਾਰ। ਮੇਰੀ ਗੱਡੀ ਖੜੀ ਦੀ, ਮੋਹਰਾ ਮੇਰੇ ਟਰੈਕਟਰ ਦਾ, ਇਹਨੀ ਜਿਹਦਾ ਜਲਦਬਾਜ਼ੀ ਜਿਵੇਂ ਤੇ ਮੋਹਰਾ ਪਸਾਣੇ ਨੂੰ ਗੱਡੀ ਕੋਸ਼ਿਸ਼ ਕੀਤੀ, ਉਦਾਂ ਹੀ ਨਹੀਂ ਗੱਡੀ ਐ ਰਗੜਦੀ ਨਾਲ ਭੰਨ। ਸਿੰਗਲ ਰੋਡ ਹੈ, ਬਾਨਵੇਂ ਰੋਡ ਹੈ, ਇੱਥੇ ਡਬਲ ਲਾਈਨ ਕਰਨੇ ਦਾ ਤਾਂ ਇੱਥੇ ਉਦੀ ਨਹੀਂ ਹੈ ਜੀ, ਬਾਨਵੇਂ ਹੋਇਆ ਵਾ ਇਹ ਸਾਰਾ ਇੱਥੇ ਤੇ ਲੈ ਕੇ ਨੰਗਲ ਤੱਕ ਹੀ।
ਇਹ ਮੈਂ ਇੱਧਰ ਆ ਰਿਹਾ ਤਾਂ ਦੇਖਿਆ ਗੱਡੀ ਨਾਲ ਟਿੱਪਰ ਐਕਸੀਡੈਂਟ ਹੋਇਆ। ਮੈਂ ਰੁੱਕ ਕੇ ਕਿਹਾ ਕਿ ਤੁਸੀਂ ਗੱਡੀ ਸਾਈਡ ਕਰ ਲਓ, ਟ੍ਰੈਫਿਕ ਰੋਡ ਜਾਮ ਹੋ ਰਿਹਾ। ਇਹ ਕਹਿੰਦੇ ਪੁਲਿਸ ਵਾਲੇ, ਪੁਲਿਸ ਆਊਗੀ ਤਾਂ ਪਕੜਨੀ ਆ। ਫਿਰ ਮੈਂ ਪੁਲਿਸ ਨੂੰ ਫੋਨ ਕਰਤਾ, ਐਸੇ ਪੁਲਿਸ ਆ ਗਈ, ਉਹਨਾਂ ਨੂੰ ਦੋਨਾਂ ਨੂੰ ਗੱਡੀ ਥਾਣੇ ਭੇਜ ਲਈ ਆਪਾਂ। ਇੱਕ ਟ੍ਰੈਫਿਕ ਜਾਮ ਕਰਕੇ ਬਹੁਤ ਜ਼ਿਆਦਾ, ਇੱਕ ਮੇਲੇ ਕਰਕੇ, ਵਿਸਾਖੀ ਮੇਲੇ, ਬਹੁਤ ਜਾਮ, ਦੇਖੋ ਕਿੰਨਾ ਜਾਮ ਲੱਗ ਗਿਆ। ਬੜੇ ਹਰ ਰੋਜ਼ ਐਕਸੀਡੈਂਟ ਹੁੰਦੇ ਜੀ। ਕਿੱਥੇ ਇੱਕ ਫਲਾਈਓਵਰ ਦੇ ਸਾਹਮਣੇ ਸਪੀਡ ਬ੍ਰੇਕਰ ਬਣੇ ਹੋਏ ਆ, ਮਗਰ ਉੱਥੇ ਕੁਛ ਨਾ ਕੁਛ ਇੰਤਜ਼ਾਮ ਕਰਤਾ ਜਾਵੇ, ਜਾਣ ਕਿ ਲਾਈਟਾਂ ਦਾ, ਕਿ ਬੰਦੇ ਯਾਰ ਰੁਕੇ, ਕਿਉਂਕਿ ਲੋਕੀ ਸਪੀਡ ਜਾਂਦੇ ਜਿਹਨ ਫਲਾ ਇਹ ਦੇਖਦੇ ਬੜੇ ਸਪੀਡ ਬ੍ਰੇਕਰ ਬਣੇ ਵਾ, ਜਿੰਦੀ ਬ੍ਰੇਕ ਲਾਉਂਦੇ, ਪਿੱਛੇ ਜਿਹੜੀ ਗੱਡੀ ਦੀ ਵੱਜ ਜਾਂਦੀ, ਇਸ ਕਰਕੇ ਜ਼ਿਆਦਾ ਹਾਦਸੇ ਹੁੰਦੇ। ਇਹ ਪੁਲਿਸ ਸਰਕਾਰ ਨੂੰ ਵੀ, ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਇੱਥੇ ਕੋਈ ਨਾ ਕੋਈ ਬੰਦਾ ਖੜਾਇਆ ਜਾਵੇ ਜਾਂ ਕੋਈ ਕਿਤੇ ਲਾਈਟ ਲਾਈ ਜਾਵੇ ਜਿਹਨਾਂ ਨਾਲ ਬੰਦੇ ਆਪਣੀ ਸਪੀਡ ਲਿਮਟ ਘੱਟ ਕਰ ਜਾਂ।
ਇੱਕ ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਕਹਿਣਾ ਤੁਹਾਡਾ?
ਇਹ ਇੱਕ ਨਾ ਟਿੱਪਰ ਦੇ ਨਾਲ ਕਾਰ ਲੱਗੀ ਹੈ, ਕਨੈਕਟਰ ਸਾਈਡ ਤੋਂ ਟਿੱਪਰ ਦੇ, ਤੇ ਸੱਟ ਫੇਟ ਹੈ ਨਹੀਂ ਕਿਸੇ ਦੇ ਵੀ, ਜ਼ਖਮੀ ਨਹੀਂ ਸੀਗਾ ਕੋਈ ਵੀ। ਤੇ ਜਾਮ ਲੱਗਿਆ ਸੀਗਾ, ਜਾਮ ਅਸੀਂ ਰੋਡ ਕਲੀਅਰ ਕਰਾਤਾ। ਗੱਡੀਆਂ ਥਾਣੇ ਜਾ ਰਹੀਆਂ ਆ, ਗੱਡੀਆਂ ਥਾਣੇ ਛੱਡ ਕੇ ਛੱਡਣ ਜਾ ਰਹੇ ਆ ਉੱਥੇ।
ਕਿੱਥੇ ਕਿੱਥੇ ਦੀ ਗੱਡੀ ਹੈ ਜੀ?
ਨੰਗਲ ਥਾਣੇ।
ਕਿਹੜੀ ਕਿਹੜੀ ਗੱਡੀ ਹੈ, ਕਿੱਥੇ ਦੀ ਹੈ ਜੀ?
ਟਿੱਪਰ ਤੇ ਕਾਰ ਹੈ ਜੀ।
ਤੇ ਕਾਰ ਕਾਰ।
ਕਾਰ ਹਿਮਾਚਲ ਦੀ ਹੈ, ਟਿੱਪਰ ਇਹ ਰੋਪੜ ਸਾਈਡ ਦਾ ਜੀ।
ਠੀਕ ਹੈ।